ਗਾਇਸ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਆਪਾਂ ਪੈਲੀ ਵਾਹੁਣ ਲੱਗੇ ਆ ਤੇ ਹੁਣ ਟਰੈਕਟਰ ਲੈ ਕੇ ਜਾਂਦੇ ਆ ਬਾਹਰ ਤੇ ਪੈਲੀ ਵਾਹੁਣੀ ਆਪਾਂ ਤਵੀਆਂ ਨਾਲ। ਕੱਲ ਵੀ ਵਾਹੀ ਸੀ ਤੇ ਅੱਜ ਵੀ ਵਾਹੁਣੀ ਆ। ਤੇ ਬਾਕੀ ਹੁਣ ਮੈਂ ਤੁਹਾਨੂੰ ਬਾਹਰ ਜਾ ਕੇ ਵਿਖਾਉਣਾ ਵਾ ਪੈਲੀ ਵਾਹੁਣ ਲੱਗੇ ਆ। ਤੇ ਗਾਇਸ, ਆਪਾਂ ਆ ਗਏ ਸੀ ਪੈਲੀ ਵਾਹੁਣ, ਅੱਧੀ ਵਾਹਤੀ, ਅੱਧੀ ਰਹਿ ਗਈ ਆ। ਬਾਕੀ ਤੁਸੀਂ ਕਰ ਸਕਦੇ ਚੈੱਕ। ਇਹ ਆਪਾਂ ਕਿਸੇ ਦੀ ਕਿਰਾਏ ਤੇ ਪੈਲੀ ਵਾਹੁਣ ਆਏ ਆ ਤੇ ਜੇ ਆਪਾਂ ਆਪਦੇ ਉੱਥੇ ਜਾ ਕੇ ਜਿਹੜੀ ਕੱਲ ਵਾਹੀ ਸਾਨੂੰ ਸੁਹਾਗਾ ਮਾਰਨਾ ਜੇ ਆਪਾਂ। ਤੇ ਬਾਕੀ ਹੁਣ ਪੈਲੀ ਵਾਹ ਕੇ ਫੇਰ ਤੁਹਾਨੂੰ ਬਾਅਦ ਚ ਵਿਖਾਵਾਂਗੇ, ਕਿਉਂਕਿ ਡਿੱਕ ਚਲਾਉਣਾ ਹੁੰਦਾ ਤਾਂ ਕਰਕੇ। ਤੇ ਗਾਇਸ, ਆਪਾਂ ਪੈਲੀ ਵਾਹਤੀ ਸੀਗੀ ਤੇ ਹੁਣ ਚੱਲੇ ਆ ਘਰੇ ਤੇ ਤਵੀਆਂ ਕਰਤੀਆਂ ਕਰਤੀਆਂ ਟਾਇਰਾਂ ਦੇ ਤੇ ਹੁਣ ਘਰੇ ਜਾਂਦੇ ਆ ਤੇ ਉੱਥੇ ਜਾ ਕੇ ਵੇਖਦੇ ਕੀ ਕਰਨਾ। ਮੇਰੇ ਹਿਸਾਬ 'ਚ ਹੁਣ ਆਪਦੀ ਪੈਲੀ ਨੂੰ ਆਪਾਂ ਸੁਹਾਗਾ ਮਾਰਨਾ ਏ, ਉਹ ਮਾਰ ਕੇ ਆਉਣੇ ਆ। ਤੇ ਗਾਇਸ, ਆਪਾਂ ਤਵੀਆਂ ਲਾ ਦਿੱਤੀਆਂ ਨੇ ਤੇ ਹੁਣ ਆਪਾਂ ਸੰਗਲ ਲੈ ਕੇ ਜਾਂਦੇ ਆ ਤੇ ਉਧਰ ਸੁਹਾਗਾ ਮਾਰਨਾ, ਸੁਹਾਗਾ ਮਾਰ ਕੇ ਆਉਣੇ ਆ। ਤੇ ਗਾਇਸ, ਆਪਾਂ ਸੁਹਾਗਾ ਪਾ ਲਿਆ ਵੀ ਟਰੈਕਟਰ ਮਗਰ ਤੇ ਹੁਣ ਉਧਰ ਜਾ ਕੇ ਆਪਾਂ ਫੇਰਦੇ ਆ ਜਿੱਥੇ ਆਪਾਂ ਕੱਲ ਪੈਲੀ ਵਾਹੀ ਸੀਗੀ। ਤੇ ਗਾਇਸ, ਆਪਾਂ ਲੱਗ ਪਏ ਸੀ ਸੁਹਾਗਾ ਮਾਰਨ ਤੇ ਬਾਕੀ ਤੁਸੀਂ ਕਰ ਸਕਦੇ ਚੈੱਕ, ਸਾਰੇ ਥਾਂ ਸੁਹਾਗਾ ਮਾਰ ਲਏ। ਮਾਰ ਕੇ ਤੁਹਾਨੂੰ ਕਰਾਵਾਂਗੇ ਚੈੱਕ, ਨਾਲੇ ਦੱਸਾਂਗੇ ਕੀ ਮਾਹੌਲ ਏ, ਕਿੱਦਣ ਕਣਕ ਬੀਜਣੀ ਆ। ਹਜੇ ਇੱਕ ਵਾਰੀ ਹੱਲਾਂ ਨਾਲ ਵਾਵਾਂਗੇ ਹੋਰ ਫੇਰ ਫੇਰ ਵੇਖਦੇ ਆ, ਫੇਰ ਬੀਜਾਂਗੇ ਕਣਕ। ਤੇ ਮਿੱਤਰੋ, ਆਪਾਂ ਆਹ ਜਿਹੜੇ ਘੇਰੇ 'ਚ ਤਾਂ ਮਾਰਤਾ ਸੀਗਾ ਸੁਹਾਗਾ ਤੇ ਹੁਣ ਆਪਾਂ ਆਹ ਜਿਹੜੇ ਸਾਂਝ ਮਾਰਨ ਲੱਗੇ ਆ ਤੇ ਇਹ ਵੀ ਮਾਰਦੇ ਨੇ ਚੰਗੀ ਤਰ੍ਹਾਂ। ਆਹ ਵੀ ਵਧੀਆ ਬਣ ਗਿਆ, ਪਰ ਇਹ ਆਪਾਂ ਰਾਤ ਨੂੰ ਇੱਕ ਵਾਰੀ ਪੈਲੀ ਪਾਉਣੀ ਹੱਲਾਂ ਨਾਲ ਤੇ ਫਿਰ ਹੋਰ ਬਰੀਕ ਹੋ ਜਾਏਗੀ ਤੇ ਫਿਰ ਵੇਹਨੇ ਆ ਕਿੱਦਣ ਕੇਰਨੀ ਆ। ਤੇ ਹੁਣ ਜਿਹੜੇ ਇੱਕ ਸੀ ਹੁਣ ਇਹਨੂੰ ਵੀ ਸੁਹਾਗੇ ਦੀ ਕੱਢ ਦਈਏ, ਇਹਦੇ ਨਾਲ ਨਾ ਬਰੀਕ ਜਿਹੀ ਹੁੰਦੀ ਜਾਂਦੀ ਆ ਮਿੱਟੀ। ਤੇ ਬਾਕੀ ਹੁਣ ਆਹ ਸੁਹਾਗਾ ਮਾਰ ਕੇ ਫਿਰ ਤੁਹਾਨੂੰ ਚੈੱਕ ਕਰਾਉਣੇ ਆ। ਤੇ ਗਾਇਸ, ਆਪਾਂ ਮਾਰਤਾ ਸੀ ਸੁਹਾਗਾ ਤੇ ਸੁਹਾਗਾ ਆਪਾਂ ਉਹ ਲਾਤਾ ਸਾਹਮਣੇ ਤੇ ਆਹ ਉਧਰ ਆ ਆਪਣੀ ਪੈਲੀ, ਉਹ ਜਿੱਥੇ ਆਪਾਂ ਸੁਹਾਗਾ ਮਾਰ ਕੇ ਆਏ ਆ। ਤੇ ਹੁਣ ਟਰੈਕਟਰ ਆਪਾਂ ਘਰੇ ਡੱਕਦੇ ਨੇ ਇੱਕ ਵਾਰੀ ਤੇ ਫਿਰ ਤੁਹਾਨੂੰ ਦੱਸਦੇ ਆ ਜੋ ਵੀ ਕੰਮ ਕਰਨਾ ਆ। ਤੇ ਗਾਇਸ, ਆਪਾਂ ਸੁਹਾਗਾ ਮਾਰ ਕੇ ਆ ਗਏ ਸੀਗੇ ਤੇ ਹੁਣ ਆਪਾਂ ਨਾ ਆ ਫਾਲਿਆਂ ਦਾ ਨਾ ਪਾਸਾ ਬਦਲਣਾ ਹੈ ਹੱਲਾਂ ਦੇ, ਤੇ ਹੱਲਾਂ ਮੁੱਦੀਆਂ ਕਰ ਲਈਆਂ ਸੀਗੀਆਂ। ਤੇ ਆਹ ਜਿਹੜੇ ਨੜ ਨੇ ਨਾ, ਨਟ ਇਧਰੋਂ ਕੱਸ ਗਏ ਨੇ, ਨਾਲੇ ਤਾਂ ਨੜ ਨੂੰ ਵੀ ਪਾ ਦਾਂਗੇ, ਨਾਲੇ ਇਧਰਲਾ ਪਾਸਾ ਉੱਤੇ ਕਰਕੇ ਕੱਸ ਦੇਣਾ। ਤੇ ਹੁਣ ਮੈਂ ਆਹ ਨੜ ਖੋਲਦਾ ਵਾਂ ਤੇ ਨਾਲੇ ਤੁਹਾਨੂੰ ਨਾਲ ਨਾਲ ਵਿਖਾਉਣੇ ਆ ਤੇ ਫਿਰ ਪਾਸਾ ਹੀ ਬਦਲ ਦੇਣਾ।
ਤੇ ਆਪਾਂ ਪਹਿਲਾਂ ਗਾਇਸ ਥੋੜੀ ਨਾ ਹਥੌੜੀ ਨਾਲ ਮਿੱਟੀ ਝਾੜ ਲੈਂਦੇ ਆ, ਜਿਹੜੀ ਮਾੜੀ ਮੋਟੀ ਹੈਗੀ ਆ, ਫਿਰ ਨਟ ਖੋਲ ਲਾਂਗੇ। ਮਿੱਟੀ ਝਾੜਤੀ ਆ ਤੇ ਹੁਣ ਨਟ ਖੋਲਦੇ ਆ।
ਪਾਣੀ ਨਾ ਪਾਓ ਥੋੜਾ ਜਿਹਾ।
ਤੇ ਗਾਇਸ ਆਪਾਂ ਲੱਗ ਪਏ ਆ ਫਾਲੇ ਖੋਲਣ। ਇੱਕ ਖੋਲ ਦਿੱਤਾ ਏ ਤੇ ਬਾਕੀ ਵੀ ਖੋਲਦੇ ਆ। ਸਾਰੇ ਖੋਲ ਕੇ ਫਿਰ ਦੁਬਾਰਾ ਕੱਸਾਂਗੇ ਪਾਸਾ ਬਦਲ ਕੇ। ਹੁਣ ਆਹ ਵੀ ਖੋਲਦੇ ਆ। ਬਾਕੀ ਤੁਸੀਂ ਕਰ ਸਕਦੇ ਚੈੱਕ। ਤੇ ਗਾਇਸ ਇਸ ਫਾਲੇ ਦੇ ਨਟ ਵੀ ਖੋਲਤੇ ਜੇ ਤੇ ਹੁਣ ਇਹ ਵੀ ਬਾਹਰ ਕੱਢ ਦੇਣੇ ਆ। ਹੁਣ ਅਗਲਾ ਵੀ ਖੋਲ ਲੈਂਦੇ ਆ। ਦੇਖੋ, ਬਾਕੀ ਚੈੱਕ ਕਰੋ। ਤੇ ਗਾਇਸ ਹੁਣ ਇਹਦੇ ਵੀ ਨਟ ਖੋਲਣ ਲੱਗੇ ਆ। ਨਟ ਤਾਂ ਵੈਸੇ ਖੁੱਲੀ ਜਾਂਦੇ ਸੌਖੇ ਹੀ। ਖੁੱਲ ਗਿਆ ਮਿੱਤਰੋ ਆ ਵੀ ਨਟ। ਆਹ ਗਈ ਟਿਮਰੀ। ਹੁਣ ਆਹ ਉਤਲਾ ਵੀ ਖੋਲ ਦਿੰਦੇ। ਇਹ ਹੋ ਗਿਆ ਜੇ ਫ੍ਰੀ, ਹੁਣ ਇਹਨੂੰ ਤੋੜਨਾ ਪੈਣਾ, ਉਵੇਂ ਇਹਨੇ ਖੁੱਲਣਾ ਨਹੀਂ। ਤੇ ਗਾਇਸ ਉਤਲਾ ਉਤਲਾ ਨਟ ਤੋੜਿਆ ਤੇ ਥੱਲੇ ਵਾਲਾ ਵੀ ਤੋੜਨਾ ਹੀ ਪੈਣਾ ਹੁਣ, ਇਹ ਵੀ ਤੋੜ ਹੀ ਦਿੰਦੇ।
ਤੋੜ ਕੇ ਵਲੌਗ ਬਣਾਉਣਾ ਮੈਂ। ਤੇ ਗਾਇਸ, ਮਗਰਲੇ ਨਟ ਸਾਰੇ ਖੋਲ ਲਏ ਸੀਗੇ ਤੇ ਆ ਇੱਕ ਦੋ ਨਟ ਨਹੀਂ ਖੁੱਲੇਗੇ ਤੇ ਹੁਣ ਤੋੜਨੇ ਪੈਣੇ। ਇੱਕ ਆ ਜਿਹੜਾ, ਆ ਜਿਹੜਾ, ਇੱਕ ਆ ਜਿਹੜਾ, ਇਹ ਦੋਵੇਂ ਤੋੜ ਦੇਣੇ ਪਹਿਲਾਂ ਤੇ ਫਿਰ ਬਾਕੀ ਬਾਕੀ ਤਾਂ ਨਿਕਲ ਹੀ ਜਾਣੇ ਫਾਲੇ। ਸੱਟ ਮਾਰੀ। ਆ ਟੁੱਟ ਗਿਆ। ਉੱਤੇ ਮਾਰ, ਉੱਤੇ ਮਾਰ ਸੱਟ ਫਾਲੇ ਦੀ। ਚੱਲ। ਥੋੜੇ ਰਹਿ ਗਿਆ। ਦੂਜਾ ਪਾਸੇ ਮਾਰ। ਮੈਂ ਤੋੜਾ ਨਹੀਂ। ਮੈਂ ਫੜ ਅੱਗੇ ਵੱਧ ਗਿਆ। ਇਸ ਵਾਰ ਨਾ ਫਾਲੇ ਖੋਲ ਦਿੱਤੇ ਆ, ਜਾ ਕੇ ਕੱਸਾਂਗੇ ਆਪਾਂ। ਜਿਹੜਾ ਕੱਲ ਥਾਂ ਨਹੀਂ ਵਾਇਆ ਸੀਗਾ ਪੱਠਿਆਂ ਵਾਸਤੇ ਤੜਕੇ ਤੜਕੇ ਕਾ ਪਿਛਲੇ ਬਲੌਗ ਦੇ ਵਿੱਚ ਤੁਸੀਂ ਵੇਖਿਆ ਹੋਣਾ, ਉਹ ਆਪਾਂ ਨਾ ਹੁਣ ਉੱਥੇ ਪਾਉਣੀ ਵੱਟ ਤੇ ਆਹ ਸਾਹਮਣੇ ਜਿੰਦਰਾ ਪਿਆ ਏ ਤੇ ਹੁਣ ਜਿੰਦਰਾ ਪਾਉਣੇ ਆ ਤੇ ਵੱਟ ਖਿੱਚਦੇ ਜਾ ਕੇ ਇੱਕ ਜਿਹੜੀ ਖਿੱਚਣੀ। ਤੇ ਮਿੱਤਰੋ, ਆਪਾਂ ਜਿੰਦਰਾ ਲਿਆ ਮਾ ਪਾ ਤੇ ਹੁਣ ਜਾ ਕੇ ਵੱਟ ਪਾਉਣੇ ਆ ਉੱਥੇ ਜਾ ਕੇ। ਗਾਇਸ, ਆਪਾਂ ਇੱਥੋਂ ਖਿੱਚਣੀ ਵੱਟ, ਸਿੱਧੀ ਪਾਉਣੀ ਆ ਬਾਸਮਤੀ ਦੇ ਨਾਲ ਨਾਲ, ਇੱਥੋਂ ਇੰਜ ਲੈ ਕੇ ਆਉਣੀ ਸਿੱਧੀ ਸਿੱਧੀ। ਤੇ ਇੱਥੇ ਉਹ ਡੈਡੀ ਫਿਰਦੇ ਆ, ਡੈਡੀ ਨੇ ਨਾ ਉੱਥੋਂ ਆਪਾਂ ਐਂ ਨੂੰ ਲੈ ਕੇ ਆਉਣੀ ਉੱਥੋਂ। ਬਾਕੀ ਹੁਣ ਵੱਟ ਪਾਉਣੇ ਆ। ਤੇ ਗਾਇਸ, ਆ ਵੱਟ ਤਾਂ ਪਾ ਲਈ ਤੇ ਹੁਣ ਆਪਾਂ ਪਾਉਣੀਆਂ ਸੀ ਹੱਲਾਂ ਤੇ ਆਪਣੀਆਂ ਹੱਲਾਂ ਦੇ ਫਾਲੇ ਖੋਲੇ ਸੀਗੇ ਤੇ ਹੁਣ ਆਪਾਂ ਦੋ ਕੁ ਗੇੜੇ ਲਾਉਣੇ ਸੀ ਤੇ ਆਪਾਂ ਇੱਥੇ ਨਾਲ ਦੇ ਗੁਆਂਢੀਆਂ ਦੀਆਂ ਪਾ ਲਈਆਂ ਸੀ, ਆਪਣੇ ਦੀਆਂ, ਤਾਏ ਹਰਾਂ ਦੀਆਂ। ਤੇ ਹੁਣ ਜਾ ਕੇ ਉੱਥੇ ਗੇੜਾ ਲਾਉਣੇ। ਇਹ ਹੱਲਾਂ ਵੱਡੀਆਂ ਨੇ, ਗਿਆਰਾਂ ਨੇ, ਉਹ ਨੌ ਹੱਲਾਂ ਨੇ। ਤੇ ਨਾਲੇ ਵੇਹਣੇ ਕੀ ਕਰਦਾ ਟਰੈਕਟਰ। ਗਾਇਸ, ਮੈਂ ਕਿਹਾ ਚੱਲ ਇੱਕ ਸਹੀ ਲਾ ਦਿੰਦੇ ਆ ਤੇ ਪਹਿਲੇ ਆਈ ਜੇ ਟਰੈਕਟਰ ਹੈ ਆਪਣਾ, ਪਹਿਲੇ ਆਈ ਦੇ ਵਿੱਚ ਤੇ ਇਹ ਹਿਸਾਬ ਦੇ ਵਧੀਆ ਵਾਹੀ ਦਾ, ਜਿਵੇਂ ਨੌ ਹੱਲਾਂ ਚੱਲਦਾ ਉਹੀ ਚੱਲਦਾ ਪਿਆ, ਕੋਈ ਜ਼ਿਆਦਾ ਇੰਨਾ ਔਖਾ ਜਿਹਾ ਨਹੀਂ ਹੈਗਾ। ਆ ਲੀਵਰ ਹੀ ਵੇਖ।
ਆਪਾਂ ਪੈਲੀ ਇੱਕ ਵਾਰੀ ਵਾਹ ਦਿੱਤੀ ਆ ਤੇ ਹੁਣ ਮੈਂ ਸੰਗਲ ਲੈਣ ਚੱਲਿਆ ਤੇ ਸੁਹਾਗਾ ਹੀ ਮਾਰਨਾ ਇੱਥੇ। ਤੇ ਟਰੈਕਟਰ ਆਪਾਂ ਉਹ ਡੱਕ ਦਿੱਤਾ ਸਾਹਮਣੇ। ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਗਿਆਰਾਂ ਹਲਾਂ ਪਿੱਛੇ ਪਾਈਆਂ ਸੀਗੀਆਂ, ਪਰ ਜਿਹੜੇ ਹਿਸਾਬ ਨਾਲ ਮੈਂ ਪੈਲੀ ਵਾਹੀ ਆ, ਆਪਦੇ ਵੱਲੋਂ ਸਹੀ ਪੈਲੀ ਵਾਹੀ ਆ। ਜੇ ਹੁਣ ਆਪਾਂ ਆਖੀਏ ਵੀ ਬਾਹਲੀਆਂ ਜ਼ਿਆਦੀਆਂ ਡੂੰਘੀਆਂ ਲੱਗੇ, ਫਿਰ ਟਰੈਕਟਰ ਦੇ ਹਿਸਾਬ ਨਾਲ ਹੱਲਾਂ ਵੱਡੀਆਂ, ਫਿਰ ਟਰੈਕਟਰ ਨੇ ਦਬਣਾ ਹੀ ਦਬਣਾ। ਅੱਧੇ ਤੋਂ ਤਾਂ ਜ਼ਿਆਦੀਆਂ ਹੀ ਥੱਲੇ ਸੀਗੀਆਂ। ਤੇ ਟਰੈਕਟਰ ਨੇ ਵਧੀਆ ਖਿੱਚੀਆਂ। ਆ ਤੁਹਾਡੇ ਸਾਹਮਣੇ ਪੈਲੀ ਬਣੀ ਪਈ, ਤੁਸੀਂ ਵੇਖ ਸਕਦੇ ਜੀ। ਹੁਣ ਆਪਾਂ ਨਾ ਸੁਹਾਗਾ ਮਾਰਨ ਲੱਗੇ ਆ, ਸੁਹਾਗਾ ਮਾਰ ਲਈਏ। ਤੇ ਗਾਇਸ ਆਪਾਂ ਮਾਰਤਾ ਸੁਹਾਗਾ ਤੇ ਪੈਲੀ ਗਈ ਬਣ। ਤੇ ਹੁਣ ਪੁੱਛਦੇ ਡੈਡੀ ਨੂੰ ਵੀ ਹੁਣ ਬਰਸੀਨ ਬੀਜਣਾ ਹੈ ਕਿ ਕੱਲ੍ਹ ਨੂੰ ਬੀਜਣਾ। ਬਾਕੀ ਉਹ ਵੀ ਪੁੱਛਦੇ ਆਪਾਂ ਵੀ ਵੱਟ ਤੇ ਕਾਹਦਾ ਬੀਜ ਲਾਇਆ ਹੈ। ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦੱਸਾਂਗੇ ਵੱਟਾਂ ਤੇ ਕੀ ਲਾਇਆ ਹੈ, ਕਿੰਨਾ ਬੀਜ ਪਾਉਣਾ ਕਿਆਰੇ ਦੇ ਵਿੱਚ, ਕਿਵੇਂ ਕਿਵੇਂ। ਹਜੇ ਵੀ ਵੇਹਣੇ ਆ ਵੀ ਇਹਦੇ ਦੋ ਕਿਆਰੇ ਨਾ ਕਰ ਦਈਏ ਕਿ ਵਿਚਕਾਰ ਵੀ ਮੈਨੂੰ ਲੱਗਦਾ ਵੱਟ ਪਾ ਹੀ ਦਿੰਦੇ। ਬਾਕੀ ਪੁੱਛਦੇ ਹਾਂ ਜਾ ਕੇ। ਤੇ ਹੁਣ ਆਪਾਂ ਪੁੱਛਦੇ ਆਂ ਵੀ ਕਿਹੜਾ ਕਿਹੜਾ ਬੀਜ ਲਾਇਆ ਵੱਟ ਦੇ ਉੱਤੇ। ਕਿਹੜਾ ਕਿਹੜਾ ਲਾਇਆ?
ਇੱਕ ਲਾਇਆ ਸ਼ਲਗਮ।
ਅੱਛਾ।
ਗੋਂਗਲੂ।
ਠੀਕ ਹੈ।
ਦੂਜਾ ਲਾਤੀ ਮੂਲੀ ਸਿੰਜੈਂਟਾ ਕੰਪਨੀ ਦੀ।
ਠੀਕ ਹੈ, ਸਿੰਜੈਂਟਾ ਕੰਪਨੀ ਦੀ ਇੱਕ ਮੂਲੀ ਲਾਈ, ਇੱਕ ਗੋਂਗਲੂ ਬੀਜੇ ਆਪਾਂ। ਤੇ ਹੋਰ ਬਸ।
ਹੁਣ ਪਾਵਾਂਗੇ ਇਹਦੇ 'ਚ ਬਰਸੀਨ।
ਬਰਸੀਨ ਦਾ ਬੀਜ ਕਿੰਨਾ ਪਾਉਣਾ?
ਬਰਸੀਨ ਦੇ ਪਾ ਲਾਂਗੇ ਤਿੰਨ ਕਿਲੋ ਪਾਵਾਂਗੇ।
ਤਿੰਨ ਕਿਲੋ ਬੀਜ ਪਾਉਣਾ, ਵਿਚਕਾਰ ਵੱਟ ਪਾਉਣੀ ਕਿ ਨਹੀਂ?
ਢਾਈ ਕਨਾਲ ਥਾਂ ਹੈ।
ਮੈਂ ਤਾਂ ਵਿੱਚ ਵੱਟ ਪਾ ਦਈਏ, ਦੋ ਕਿਆਰੇ ਹੋ ਜਾਣਗੇ।
ਲੰਮਾ ਹੀ ਰਹਿਣ ਦੇ, ਕੁਛ ਨਹੀਂ ਹੁੰਦਾ।
ਉਹ ਲਾਈਟ ਵੀ ਚੱਲਦੀ ਰਹਿ ਗਈ, ਉਹ ਵੀ ਬੰਦ ਕਰਕੇ ਆਉਣੇ ਆ ਟਰੈਕਟਰ ਦੀ। ਦੋ ਮੈਂ ਤਾਂ ਨਾ ਦੋ ਕਿਆਰੇ ਕਰ ਦਈਏ, ਪਾਣੀ ਲਾਉਣ ਲੱਗਿਆ ਫਿਰ ਕਿਆਰਾ ਇੱਕ ਪਹਿਲਾਂ ਭਰ ਲਿਆ, ਇੱਕ ਬਾਅਦ ਚੋਂ ਭਰ ਲਾਂਗੇ। ਕਿ ਇੱਕੋ ਰੱਖਣਾ ਹੈ? ਹੂੰ ਇੱਥੋਂ ਖਿੱਚ, ਇੱਥੋਂ ਹੀ ਪਾ ਦਈਏ, ਅੱਧ ਇੱਥੇ ਬਣਦਾ, ਸਿੱਧੀ ਪਾ ਦਈਏ ਇੱਥੋਂ।
ਵੇਖਦੇ ਹਾਂ।
ਤੇ ਗਾਇਸ ਆਪਣੀ ਲਾਈਟ ਜਿਹੜੀ ਜਗਦੀ ਸੀ, ਮੈਂ ਕਰ ਆਂਦੀ ਬੰਦ। ਤੇ ਹੁਣ ਨਾ ਗੁੱਠਾਂ ਥੋੜੀਆਂ ਥੋੜੀਆਂ ਨੀਵੀਆਂ ਆ ਉਸ ਪਾਸੇ ਵਾਲੀਆਂ, ਆ ਵੀ ਗੁੱਠ ਨੀਵੀਂ, ਤੇ ਉਹ ਜਿਹੜੇ ਡੈਡੀ ਘਾਹ ਚੁਗਦੇ ਪਏ ਉਹ ਵੀ ਨੀਵੀਂ। ਤੇ ਹੁਣ ਆਪਾਂ ਉਹ ਵੀ ਪੱਧਰ ਕਰਨੀ ਪੈਣਾ, ਜਿੰਦਰੇ ਨਾਲ ਪੱਧਰ ਕਰਦੇ ਆ, ਫਿਰ ਦੱਸਦੇ ਕੀ ਕਰਨਾ। ਤੇ ਗਾਇਸ ਆਪਾਂ ਆ ਗਏ ਸੀ ਬਾਹਰੋਂ, ਪੱਠਿਆਂ ਦਾ ਸਾਹ ਬਣਾ ਲਿਆ ਹੈ, ਪੱਠੇ ਸਵੇਰੇ ਬੀਜਾਂਗੇ ਕਿਉਂਕਿ ਲਾਈਟ ਗਈ ਚਲੀ ਸੀਗੀ। ਤੇ ਹੁਣ ਮੈਂ ਆਪਾਂ ਆ ਗਏ ਹਲਾਂ ਕੋਲ, ਫਾਲੇ ਕੱਸਦੇ ਪਏ ਹਾਂ। ਚਾਰ ਫਾਲੇ ਮੈਂ ਕੱਸ ਦਿੱਤੇ ਆ ਤੇ ਬਾਕੀ ਰਹਿ ਗਏ, ਅਗਲੇ ਚਾਰ ਰਹਿ ਗਏ ਤੇ ਇੱਕ ਆਹ ਰਹਿ ਗਏ, ਹੁਣ ਇਹ ਵੀ ਕੱਸ ਦਿੰਨੇ ਆ। ਤੇ ਨਵੇਂ ਨੜ ਪਾਉਣੇ ਪਏ ਆ, ਪਾਸਾ ਬਦਲੀ ਆਉਣੇ ਆ। ਜਿਵੇਂ ਪਹਿਲਾਂ ਆਹ ਜਿਹੜਾ ਪਾਸਾ ਸੀ ਨਾ, ਇੱਧਰਲਾ ਪਾਸਾ ਇੰਜ ਲੱਗਾ ਹੋਇਆ ਸੀ ਪਹਿਲਾਂ, ਹੁਣ ਆਹ ਜਿਹੜਾ ਨਵਾਂ ਪਾਸਾ ਹੁਣ ਇੱਧਰੋਂ ਇੰਜ ਲਾਈ ਆਉਣੇ ਆ ਇੰਜ ਕਰਕੇ। ਤੇ ਹੁਣ ਸਾਰੇ ਫਾਲੇ ਕੱਸ ਕੇ ਤੇ ਫੇਰ ਹੀ ਤੁਹਾਨੂੰ ਵਿਖਾਉਣੇ ਆ। ਬਾਕੀ ਆਹ ਜਿਹੜੇ ਕੱਸ ਦਿੱਤੇ ਨੇ, ਇਹ ਤੁਸੀਂ ਕਰ ਲਓ ਚੈੱਕ।
ਨਟ ਵੀ ਸਾਰੇ ਕੱਸੇ ਪਏ ਸੀ, ਨਟ ਵੀ ਨਵੇਂ ਪਾਏ ਆਪਾਂ। ਤੇ ਗਾਇਸ, ਆਪਾਂ ਨਾ ਜਨਾਨੀਆਂ ਦਾ ਬਰਸੀਨ ਵਾਲੇ ਉਹ ਫਾਲੇ ਬਦਲਦੇ ਪਏ ਹਾਂ, ਤੇ ਉਦੋਂ ਬਾਅਦ ਨਾ ਉਹਨਾਂ ਨੂੰ ਨਾ ਮਸ਼ੀਨ ਵਾਲੇ ਆ ਗਏ, ਉਹ ਆਂਹਦੇ ਵੀ ਇਹ ਬਾਸਮਤੀ ਵਢਾ ਲਓ, ਤੇ ਅਸੀਂ ਆਖਿਆ ਚਲੋ ਵਢਾ ਲੈਂਦੇ ਆ। ਤੇ ਪਰ ਆਪਣੀ ਟਰਾਲੀ ਜਿਹੜੀ ਸੀਗੀ ਉਹ ਤਾਂ ਕੱਲ੍ਹ ਚਾਚੇ ਨਾਲ ਵਢਾਇਆ, ਤੁਸੀਂ ਵੇਖਿਆ ਹੋਣਾ ਵਲੌਗ ਦੇ ਵਿੱਚ ਬਾਸਮਤੀ, ਤੇ ਉਦੋਂ ਭਰ ਕੇ ਉਹਨਾਂ ਨੇ ਡੱਕੀ ਹੋਈ, ਅਜੇ ਉਹਨਾਂ ਨੇ ਖਾਲੀ ਨਹੀਂ ਕੀਤੀ ਸੀਗੀ। ਫਿਰ ਮੈਂ ਟਰਾਲੀ ਮਸ਼ੀਨ ਵਾਲੇ ਦੀ ਪਾ ਕੇ ਲਿਆਇਆ ਵਾਂ ਹੁਣ ਟਰੈਕਟਰ ਮਗਰ। ਤੇ ਬਾਕੀ ਉੱਥੇ ਬਰਸੀਨ ਦੇ ਨਾਲ ਜਿਹੜਾ ਆਪਣੀ ਬਾਸਮਤੀ ਖਲੋਤੀ ਉਹ ਵਢਾ ਵਢਾਉਣੇ ਪਏ ਹੁਣ। ਤੇ ਇੱਕ ਟੈਂਕੀ ਪੈ ਗਈ ਆ ਟਰਾਲੀ ਦੇ ਵਿੱਚ, ਤੇ ਬਾਕੀ ਇਹ ਥਾਂ ਖਲੋਤਾ ਏ। ਤੇ ਝਾੜ ਤਾਂ ਠੀਕ ਠਾਕ ਜਾਈਏ, ਤੇ ਬਾਕੀ ਲੱਗ ਜੇਗਾ ਪਤਾ ਜਦੋਂ ਤੁੱਲੇਗੀ। ਤੇ ਹੁਣ ਜਦੋਂ ਸਾਰਾ ਵਢੀਚ ਗਿਆ ਨਾ, ਉਦੋਂ ਤੁਹਾਨੂੰ ਵਿਖਾਉਣੇ ਆ। ਤੇ ਗਾਇਸ, ਵਢੀਚ ਗਿਆ, ਵਢੀਚ ਗਈ ਬਾਸਮਤੀ ਆਪਣੀ, ਤੇ ਇੰਨੀ ਕੋਈ ਦੋ ਕੁ ਟੈਂਕੀਆਂ ਬਣੀਆਂ ਸੀਗੀਆਂ। ਤੇ ਉਹ ਜਿਹੜੀ ਡੱਕ ਲਈ ਆ ਉਹ ਆਪਾਂ ਕੁੱਟਣੀ ਹੱਥ ਨਾਲ ਹੀ, ਕਿਉਂਕਿ ਆਪਾਂ ਨੂੰ ਪਰਾਲੀ ਚਾਹੀਦੀ ਆ। ਤੇ ਹੁਣ ਘਰੇ ਜਾ ਕੇ ਜਿਹੜੇ ਫਾਲੇ ਰਹਿ ਗਏ ਉਹ ਵਲੌਗ ਉਹ ਕੱਸ ਕੇ ਆਪਾਂ ਤੇ ਫਿਰ ਵਲੌਗ the and ਕਰ ਦਿੰਦੇ ਆ। ਤੇ ਹੁਣ ਇਹਨੂੰ ਘਰੇ ਲੈ ਜਾਂਦੇ ਆ। ਤੇ ਗਾਇਸ, ਮੈਂ ਘਰੇ ਆ ਗਿਆ ਸੀਗਾ ਤੇ ਟਰਾਲੀ ਬਾਹਰ ਲਾ ਦਿੱਤੀ ਸੀ ਇੱਕ ਵਾਰੀ। ਤੇ ਹੁਣ ਨਾ ਹਲਾਂ ਪਾਸੇ ਕਰਨੀਆਂ, ਫਿਰ ਟਰਾਲੀ ਅੰਦਰ ਲੈ ਕੇ ਆਵਾਂਗੇ ਤੇ ਇੱਕ ਵਾਰੀ ਆਹ ਨਟ ਕੱਸ ਲਈਏ। ਤੇ ਆਹੇ ਫਾਲੇ ਦੇ ਨਟ ਰਹਿੰਦੇ ਜਾਂ ਇਹਦੇ ਨਹੀਂ ਥੋੜੇ, ਬਾਕੀ ਸਾਰਿਆਂ ਦੇ ਕੱਸੇ ਗਏ ਨੇ। ਤੇ ਹੁਣ ਮੈਂ ਇਹਦੇ ਨਟ ਕੱਸ ਕੇ ਤੇ ਲਸਦੀਆਂ ਕਰਕੇ ਬਾਹਰ ਲਾ ਆਉਣੇ ਤੇ ਫਿਰ ਟਰਾਲੀ ਅੰਦਰ ਲਾਉਣੇ ਆ। ਤੇ ਗਾਇਸ, ਆਪਾਂ ਟਰਾਲੀ ਡੱਕ ਦਿੱਤੀ ਅੰਦਰ ਤੇ ਹੱਲਾਂ ਬਾਹਰ ਡੱਕ ਦਿੱਤੀਆਂ ਜਿਹੜੀਆਂ ਆਪਣੀਆਂ ਇੱਥੇ ਪਈਆਂ ਸੀਗੀਆਂ। ਤੇ ਬਾਕੀ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਦਾ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।